ਇਹ ਆਪਣੇ ਲੋਕ ਹੈਗੇ ਆ ਲਾਈ ਲੱਗ ਬਾਈ, ਇਹ ਜਾਣ ਕੇ ਲੋਕਾਂ ਦੇ ਆਪਣੇ ਦਿਮਾਗ 'ਚ ਪਾਤਾ ਬਈ ਇਹ ਅਮੀਰ ਨਾ ਹੋ ਜਾਣ, ਇਹ ਸਰਦੇ ਵਰਦੇ ਨਾ ਹੋ ਜਾਣ।
ਹੂੰ ਹੂੰ ਹੂੰ
ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਪੰਜ ਛੇ ਸਾਲ ਪਹਿਲਾਂ ਮੈਂ ਉੱਥੇ ਆਪਣੇ ਮਿੱਟੀ ਪਟਾਤੀ ਸੀ ਪਰਲੀ ਮੋਟਰ ਤੇ, ਮੈਂ ਉੱਥੇ ਸੌ ਬੂਟਾ ਲਾਤਾ ਸੀ।
ਹੂੰ ਠੀਕ ਹੈ।
ਛੇ ਸਾਲ ਹੋ ਗਏ।
ਹੂੰ
ਉਹ ਮੈਨੂੰ ਸਾਡਾ ਸੌਦਾ ਸੀ ਤਿੰਨ ਲੱਖ ਚਾਲੀ ਹਜ਼ਾਰ ਦਾ, ਮੈਂ ਜਾਣੀ ਦੇਣੇ ਨਹੀਂ ਸੀ ਹਨਾ।
ਹੂੰ ਤਿੰਨ ਲੱਖ ਚਾਲੀ ਦਾ। ਠੀਕ ਹੈ।
ਹਜੇ ਵੀ ਉਹਨਾਂ ਨੂੰ ਮੈਂ ਕਿਹਾ ਸੀ ਬਈ ਭਾਈ ਪੱਟ ਲਿਓ, ਉਹ ਆਏ ਨਹੀਂ ਬੰਦੇ।
ਹੂੰ
ਅੱਜ ਫੋਨ ਆਇਆ ਸੀ ਉਹਨਾਂ ਦਾ, ਮੈਂ ਕਿਹਾ ਬਈ ਮੇਰੇ ਨਾਲ ਗੱਲ ਕਰਿਓ ਆ ਕੇ, ਆਪਾਂ ਫੌਜੀਆਂ ਵਾਲਾ ਕੰਮ ਆ, ਆਪਾਂ ਟਾਈਮ ਦੇ ਪਾਬੰਦ ਆ।
ਸਹੀ ਗੱਲ ਹੈ।
ਵੀਰੇ ਹੁਣ ਆਹ ਬੂਟਾ ਆਪਾਂ ਲਾਇਆ, ਇਹ ਕਣਕ ਦੇ ਚੌਲਾਂ ਦੇ ਬੂਟੇ ਜਿੰਨਾ ਪਾਣੀ ਪੀਂਦਾ, ਠੀਕ ਹੈ।
ਹੂੰ
ਇਹ ਆਪਣੇ ਲੋਕਾਂ ਦੇ ਦਿਮਾਗ 'ਚ ਪਾਤੀ ਵੀ ਕੁਦਰਤ ਦਾ ਯਾਰ ਪਾਣੀ ਕਿਵੇਂ ਮੁੱਕ ਜੂ ਹੈ।
ਹੂੰ
ਆਹ ਦੋ ਮਹੀਨੇ ਲੋਕਾਂ ਨੇ ਪਾਣੀ ਯਾਦ ਕਰਨਾ ਬਾਈ ਜੀ, ਉਦੋਂ ਬਾਅਦ ਖਤਮ, ਚਿੱਠਾ ਖਤਮ ਪਾਣੀ ਦਾ ਹਨਾ।
ਹੂੰ ਖਤਮ, ਹੂੰ ਤੇ ਜਿਹੜਾ ਉਹ ਕਹਿੰਦੇ ਹੁਣ ਇੰਨਾ ਆਪਾਂ ਟੋਇਲਟਾਂ 'ਚ ਦੂਜ ਵੀਹ ਉਹ ਤਾਂ ਯਾਦ ਹੀ ਨਹੀਂ ਕਿਸੇ ਦੇ, ਅਠਾਰਾਂ ਅਠਾਰਾਂ ਵੀਹ ਵੀਹ ਲੀਟਰ ਦਿੰਦੇ ਨੇ।
ਵੀਰੇ ਤੂੰ ਟਵੈਲਟਾਂ ਵਾਲਾ ਛੱਡ, ਜਿਹੜੀਆਂ ਫੈਕਟਰੀ ਵੀਹ ਵਾਲੀ ਫੈਕਟਰੀਆਂ ਨੇ, ਇਹ ਤਾਂ ਆਪਾਂ ਤਾਂ ਇੱਕ ਪਰਸੈਂਟ ਨਹੀਂ ਪਾਣੀ ਕਰਦੇ ਖਰਾਬ, ਇੰਨਾ ਪਾਣੀ ਵੇਸਟ ਕਰਦੇ ਇਹ, ਠੀਕ ਹੈ।
ਹੂੰ ਬਰਬਾਦ ਕਰਦੇ। ਹੂੰ ਸਹੀ ਗੱਲ ਆ।
ਉਧਰ ਨੂੰ ਤਾਂ ਝਾਕਦਾ ਨਹੀਂ ਕੋਈ।
ਹੂੰ
ਆਪਾਂ ਲਾਇਆ ਜੀ ਤਕਰੀਬਨ ਅੱਠ ਨੌ ਸੌ ਬੂਟਾ,
ਠੀਕ ਆ। ਕਿੱਲੇ 'ਚ ਕਿੰਨਾ ਥਾਂ ਹੈ ਜੀ?
ਇਹ ਕਿੱਲੇ ਤੋਂ ਭੋਰਾ ਵੱਧ ਆਊ।
ਵੱਧ ਹੋਊਗਾ।
ਹਾਂ,
ਠੀਕ ਆ। ਕਿੰਨੇ ਬਾਈ ਕਿੰਨੇ ਤੇ ਲਾਇਆ ਜੇ ਗੱਲ ਕਰਕੇ ਆਪਾਂ ਇਹਦੀ?
ਇਹ ਬਾਈ ਸੱਤ ਫੁੱਟ ਗਿਆਰਾਂ ਫੁੱਟ ਪਰੇ ਲੰਬਾਈ ਆ ਤੇ ਪੰਜ ਬਾਈ ਪੰਜ ਦਾ ਲਵਾਇਆ, ਟ੍ਰਾਇੰਗਲ ਨਾਲ ਲਾ ਲਓ ਚਾਹੇ ਬੂਟੇ ਤੋਂ ਬੂਟਾ ਪੰਜ ਫੁੱਟ, ਠੀਕ ਆ ਜੀ।
ਠੀਕ ਹੈ। ਹੂੰ ਠੀਕ ਹੈ।
ਆਹ ਬੂਟੇ ਦੋ ਸੌ ਲਾਇਆ ਸੀ ਫਤਿਹ ਦੇ ਬਾਡੇ ਵਾਲੇ ਦਿਨ, ਆਹ ਆਹ ਹਨਾ, ਇਹ ਵੀ ਕਲੋਨੀ ਆ।
ਆਹਾ ਠੀਕ ਹੈ। ਇਹ ਵੀ ਕਲੋਨੀ ਹੈ। ਠੀਕ ਆ। ਤੇ ਕਿਵੇਂ ਲੱਗਿਆ ਤੁਹਾਨੂੰ ਜਿਹੜਾ ਕਲੋਨ? ਤੁਸੀਂ ਪਹਿਲੇ ਜਾਣਕਾਰੀ ਕਿੱਥੋਂ ਮਿਲੀ ਕਲੋਨ ਦਾ ਵੀ ਕਲੋਨ ਲੱਗ ਗਿਆ? ਆਪਾਂ ਵੈਸੇ ਤਾਂ ਦੇਸੀ ਪਹਿਲਾਂ ਚੱਲ ਦੇਸੀ ਚੱਲਦਾ ਜੀ ਆਪਣੇ।
ਹੂੰ, ਮੈਨੂੰ ਉਹ ਤੋਂ ਥੋੜਾ ਜ਼ਿਆਦਾ ਇੰਟਰਸਟ ਵਧਿਆ ਮੇਰਾ, ਜਿਹੜੇ ਉਹ ਲਾਏ ਸੀ ਮੈਂ।
ਹੂੰ ਜਿਹੜੇ ਉੱਥੋਂ ਤਿਆਰ ਹੋ ਗਏ ਜਿਹੜੇ।
ਹਾਂ ਹਾਂ, ਉਹ ਮੈਨੂੰ ਬਾਈ ਲੈਣ ਆ ਗਏ, ਮੈਂ ਪਹਿਲਾਂ ਤਿੰਨ ਲੱਖ ਮੰਗ ਲਿਆ, ਫੇਰ ਮੈਨੂੰ ਕਿਸੇ ਕੋਈ ਬੰਦਾ ਕਹਿੰਦਾ ਯਾਰ ਥੋੜੇ ਆ ਪੈਸੇ, ਤੂੰ ਪੈਸੇ ਘੱਟ ਮੰਗੀ ਜਾਂਦਾ।
ਹੂੰ ਹੂੰ ਹੂੰ
ਫੇਰ ਮੈਂ ਕਿਹਾ ਵੀ ਨਹੀਂ ਦੇਣਾ ਨਹੀਂ। ਫੇਰ ਮੈਂ ਨਾ ਦੇਣ ਵਾਲਾ ਕੰਮ ਕਰਕੇ ਮੈਂ ਕਿਹਾ ਵੀ ਦੇਣੇ ਤਾਂ ਹੈ ਨਹੀਂ।
ਹੂੰ
ਉਹ ਮੁੰਡੇ ਕੌਡੀ ਕੁੱਡੀ ਵਾਲੇ ਸੀ ਗਾਹਾਂ, ਉਹ ਕਹਿੰਦੇ ਬਾਈ ਸਾਡਾ ਕੰਮ ਚੱਲ ਪਊ ਯਾਰ।
ਹੂੰ
ਮੈਂ ਕਿਹਾ ਚੱਲ ਤੁਸੀਂ ਚੱਲ ਕੇ ਆਇਓ ਕੋਈ ਨਹੀਂ।
ਸਹੀ ਗੱਲ ਹੈ।
ਤੇ ਮੈਂ ਉਹਨੂੰ ਕਿਹਾ ਵੀ ਸਾਢੇ ਤਿੰਨ ਲੱਖ ਲੈਣਾ।
ਉੱਕਾ ਪੁੱਕਾ
ਹਾਂ ਉੱਕਾ ਬੁੱਕਾ। ਉਹ ਕਹਿੰਦੇ ਕੋਈ ਨਾ ਵੀ ਚਾਲੀ ਜੂਲੀ ਤੱਕ ਆਪਾਂ। ਮੈਂ ਕਿਹਾ ਚੱਲ ਹਾਂ ਠੀਕ ਆ।
ਦੇ ਲੈ ਜਾਂਗੇ। ਹੂੰ
ਜਾਣੀ ਆਹ ਗੱਲ ਆ, ਉਹਦੇ ਕਰਕੇ ਫਿਰ ਮੇਰਾ ਇੰਟਰਸਟ ਹੋਰ ਵੱਧ ਗਿਆ। ਮੈਂ ਕਿਹਾ ਯਾਰ ਆਪਾਂ ਹੋਰ ਲਾਉਣੇ ਆ ਹਨਾ,
ਠੀਕ ਆ। ਸਾਰਾ ਜੇ ਮੰਨ ਕੇ ਚੱਲ ਕੇ ਬਾਈ ਹੋਰ ਵੀ ਲਾਉਂਗੇ ਹੁਣ ਜੇ ਤੁਸੀਂ ਪਹਿਲਾਂ?
ਬਿਲਕੁਲ ਹੋਰ ਲਾਉਣਾ ਵੀਰੇ। ਪਰਲੀ ਵੀ ਉਹ ਠੇਕੇ ਦੇ ਦਿੱਤੇ ਹੋਏ ਦੋ ਕਿੱਲੇ, ਉਹਨਾਂ 'ਚ ਵੀ ਠੋਕੂ ਉੱਥੇ, ਤੇ ਬਾਕੀ ਆਪਣੀ ਸੁਧਾਰ ਆ ਜ਼ਮੀਨ ਡੇਢ ਦੋ ਕਿੱਲੇ ਉੱਥੇ ਵੀ ਲਾਉਣਾ।
ਹੂੰ ਉਧਰ ਵੀ ਲਾ ਦੇਣੇ ਸਾਰੇ। ਤੁਸੀਂ ਬਾਈ ਕੀ ਮੰਨਦੇ ਆ ਵੀ ਪੰਜ ਸਾਲ ਦੀ ਫਸਲ ਆ ਇਹ ਐਫ ਡੀ ਆ ਨਾ?
ਐਫ ਡੀ ਆ ਜੀ, ਐਫ ਡੀ ਆ।
ਊਂ ਆਪਾਂ ਗੱਲ ਕਰਕੇ ਜੇ ਚੱਲ ਸੱਤਰ ਅੱਸੀ ਹਜ਼ਾਰ ਨੂੰ ਠੇਕਾ ਲਾ ਲਗੇ ਕਿੱਲੇ ਦਾ ਆਪਾਂ, ਤੇ ਸਾਲ ਦੀ ਉਹ ਖਤਮ ਹੋ ਗਈ ਅੱਸੀ ਹਜ਼ਾਰ ਰੁਪਈਆ ਆਪਾਂ ਉਹ ਖਾ ਜਾਂਦੇ ਆ।
ਹੂੰ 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 ਹਾਂ ਹਾਂ ਹਾਂ,
ਜਿਹੜਾ ਇਕੱਠਾ ਪੈਸਾ ਆਉਣਾ ਜੇ ਪੰਜ ਕਿੱਲੇ ਲਾਏ ਤਾਂ ਪੰਜਾਹ ਲੱਖ ਰੁਪਈਆ ਆਪਣੇ ਹੱਥ ਚ ਆਉਂਦਾ, ਵੱਧ ਆਊਗਾ।
ਵੱਧ ਆਊ ਜੀ, ਵੱਧ ਆਊ।
ਚਲੋ ਆਪਾਂ ਦਸ ਲੱਖ ਦੇ ਹਿਸਾਬ ਨਾਲ ਵੀ ਜੇ ਚੱਲ ਗਏ ਆਪਾਂ ਵੱਧ ਆਊਗਾ।
ਹੂੰ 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 ਨਹੀਂ ਨਹੀਂ ਵੱਧ ਆਊਗਾ।
ਹੁਣ ਗਾਂਹ ਗੱਲ ਆ ਜਾਂਦੀ, ਹੁਣ ਕਈ ਥੱਲੇ ਕਮੈਂਟ ਕਰਦੇ ਆ ਵੀ ਯਾਰ ਤੁਸੀਂ ਕਿਉਂ ਮਗਰ ਪੈ ਗਏ, ਪੰਜਾਬ ਨੂੰ ਬਰਬਾਦ ਕਰਨ ਲੱਗ ਗਏ, ਬਰਬਾਦ ਕਰਨ ਲੱਗ ਗਏ।
ਹੂੰ ਹੂੰ
ਮੀਂਹ ਪੈਂਦੇ ਨਹੀਂ ਬਾਈ ਆਪਣੇ ਹਨਾ, ਮੀਂਹ ਬਹੁਤ ਘੱਟ ਆ।
ਹੂੰ ਹੂੰ ਹੂੰ
ਹੁਸ਼ਿਆਰਪੁਰ ਜਾ ਕੇ ਹੁਣ ਅਸੀਂ ਜਾ ਕੇ ਆਏ ਉੱਥੇ ਬਾਈ ਸਫੈਦਾ ਤੇ ਪਾਪੂਲਰ, ਸਫੈਦਾ ਤੇ ਪਾਪੂਲਰ, ਤੀਜੀ ਫਸਲ ਨਹੀਂ ਸਾਨੂੰ ਦਿਸੀ ਉੱਥੇ।
ਬਾਈ ਇਹਨੇ ਯਾਰ ਜਿਹੜੀ ਆਪਾਂ ਹਵਾ ਛੱਡਦੇ ਆ, ਗੰਦੀ ਹਵਾ ਛੱਡਦੇ, ਉਹ ਖਾਣੀ ਨੇ, ਜਿਹੜੀ ਆਪਾਂ ਲੈਨੇ ਆ ਉਹ ਛੱਡਣੀ ਨੇ।
ਹੂੰ ਹੂੰ ਉਹ ਛੱਡਣੀ ਇਹਨੇ।
ਹੈ ਕੁਦਰਤ ਦਾ ਕਿੰਨਾ ਸੋਹਣਾ ਲੱਗਦਾ ਨਕਸ਼ਾ ਹੀ, ਹੋਰ ਕੁਝ ਬਣ ਜਾਣੀ ਆ।
ਇੱਥੇ ਮੌਸਮ ਹੀ ਚੇਂਜ ਹੋ ਜਾਣਾ ਜਦੋਂ ਆ ਤਾਂ ਹੋ ਗਿਆ, ਇੱਥੇ ਹਰਿਆਲੀ ਰਹਿਣ ਲੱਗ ਜਾਣੀ ਆ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਲਓ ਬਾਈ, ਬਾਜੀ ਜੰਡ ਨੂੰ ਜਿਹੜਾ ਕਿਹੜਾ ਨਹੀਂ ਜਾਣਦਾ ਬਾਈ, ਤੇ ਜਦੋਂ ਉਹ ਬੰਦਾ ਕਹੀ ਜਾਂਦਾ ਬਾਈ ਸਫੈਦਾ ਲਾਈ ਜਾਂਦੇ ਹਨਾ ਆਪਾਂ, ਤੇ ਆਪਾਂ ਲਵਾਈ ਜਾਂਦੇ ਆ, ਤੇ ਨਾਲ ਆਪਣੇ ਫੌਜੀ ਆ ਬਾਈ ਹਬੋਰ ਨਰਸਰੀ ਵਾਲਾ, ਇਹਨਾਂ ਨੇ ਵਧੀਆ ਗਾਈਡ ਕੀਤਾ ਬਾਈ ਤੁਹਾਨੂੰ।
ਹੂੰ ਹੂੰ ਬਹੁਤ ਵਧੀਆ ਬਾਈ, ਬਹੁਤ ਵਧੀਆ ਨਜ਼ਾਰਾ ਲਿਆ ਤਾ। ਲਾਓ ਯਾਰ ਬੂਟੇ ਦਾ, ਅਸੀਂ ਥੋੜੇ ਜਿਹੇ ਲਾਏ ਸੀ, ਆ ਵੀ ਦੇਖ ਬਾਗ ਬਣਿਆ ਪਿਆ ਹੈਨਾ।
ਹੂੰ ਇੱਧਰ ਵੀ ਹਾਂ, ਆਹ ਵੇਖ ਲਓ ਇੱਧਰ ਬਾਈ, ਇੱਧਰ ਦਿਖਾ ਦਿਓ, ਵਧੀਆ ਬੂਟੇ ਲੱਗੇ ਆ।
ਜਾਣੀ ਸਰਕਾਰ ਨੂੰ ਵੀ ਚਾਹੀਦਾ ਬਈ ਹਰੇਕ ਉਹ ਮੋਟਰ ਦੇਖ ਆਪਣੀ, ਘੱਟੋ ਘੱਟ ਸੌ ਬੂਟਾ ਲੱਗਾ ਮੋਟਰ ਤੇ, ਠੀਕ ਆ।
ਹੂੰ ਹੂੰ ਹੂੰ
ਹਰੇਕ ਮੋਟਰ ਉਹ ਦੇ ਕੋਠੇ ਯਾਰ, ਇਹਨਾਂ ਸ਼ਰਮ ਆਉਣੀ ਚਾਹੀਦੀ ਆ, ਡੁੱਬ ਕੇ ਮਰ ਜਾਓ ਯਾਰ।
ਹੂੰ
ਲੈ ਲੈ ਹੈਂ ਕੋਈ ਬਟਾ ਬਿਲਕੁਲ ਹੈ ਨਹੀਂ ਜੀ, ਹੈ ਨਹੀਂ।
ਜਮਾ ਧੁੱਪ ਐ, ਮੈਨੂੰ ਲੱਗਦਾ ਵੀ ਚਾਹ ਪੀਣ ਨੂੰ ਵੀ ਬੈਠਣ ਨੂੰ ਥਾਂ ਹੈ ਨਹੀਂ ਜੇ ਖੇਤ ਕੰਮ ਕਰ ਗਏ ਆਪਾਂ ਹਨਾ, ਇੰਨਾ ਬੁਰਾ ਹਾਲ ਆ।
ਸਰਕਾਰ ਨੂੰ ਚਾਹੀਦਾ ਵੀ ਪੱਚੀ ਤੀਹ ਬੂਟੇ, ਬਲਕਿ ਪੰਜਾਹ ਬੂਟੇ ਪਰ ਮੋਟਰ ਲਾਜ਼ਮੀ ਚਾਹੀਦੇ।
ਕਰ ਦੇਣੇ ਚਾਹੀਦੇ ਆ।
ਹਾਂ, ਜੇ ਖੁਸ਼ਹਾਲ ਹੋਣਾ, ਨਹੀਂ ਤਾਂ ਸਤਿ ਸ੍ਰੀ ਅਕਾਲ ਹੀ ਆ ਬਾਈ।
ਠੀਕ ਹੈ।
ਹਨਾ।
ਹੂੰ ਨਹੀਂ ਤਾਂ ਫਿਰ ਬਈ ਪਿੱਟੀ ਜਾਂਦੇ ਆ, ਏਸੀ ਆਪਾਂ ਲਾਈ ਜਾਂਦੇ ਆ ਘਰੇ ਦੋ ਦੋ ਤਿੰਨ ਤਿੰਨ, ਤੇ ਮੈਨੂੰ ਲੱਗਦਾ ਵੀ ਜਿਹੜੀਆਂ ਇੰਟਰਲੋਕ ਟੇਲਾਂ ਹਨਾ ਬਾਈ, ਉਹ ਚੁੱਲ੍ਹੇ ਤੱਕ ਚੜਾ ਦੀਆਂ ਆਪਾਂ, ਤੇ ਦਰਖਤ ਕਹਿੰਦੇ ਬੁੜੀਆਂ ਆ ਵੀ ਪੱਟ ਦੋ ਪੱਤੇ ਡਿੱਗਣਗੇ।
ਹਾਂ ਹੂੰ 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 ਹਾਂਜੀ ਬਿਲਕੁਲ। ਹੂੰ ਹੂੰ ਹੂੰ
ਇਹ ਬਾਈ ਨੁਕਸਾਨ ਆਪਣਾ ਹੀ ਆ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ।
ਅਸੀਂ ਤਾਂ ਹੋਰ ਵੀ ਇੱਕ ਮਿੰਟ, ਅਸੀਂ ਤਾਂ ਵੀਰੇ ਇਹ ਕਰਨਾ, ਆਹ ਦੇਖੋ, ਆ ਜਾ ਵੀਰੇ,
ਹੂੰ ਹੂੰ
ਥੱਲੇ ਲੈ ਲਓ ਬਾਈ ਜੀ।
ਬਸ ਕੋਈ ਨਾ
ਆਹ ਦੇਖ, ਇਹ ਅਸੀਂ ਨਾ ਆਹ ਸਾਡਾ ਟਰੈਕ ਬਣ ਗਿਆ ਵਿੱਚ ਵਿਚਾਲੇ, ਇੱਥੇ ਹਲਦੀ ਹੁਲਦੀ ਲਾਵਾਂਗੇ, ਹੋਰ ਕੀ ਚੀਜ਼ ਲਾਵਾਂਗੇ ਵਿਚਾਲੇ।
ਵਿੱਚ। ਹੂੰ ਹੂੰ
ਇਹ ਦੋ ਛੱਡ ਲੈਣੇ ਸੀ ਧੁਰ ਧਰਾਊ ਐਕਸਰਸਾਈਜ਼ ਕਰਨ ਨੂੰ।
ਹਾਂਜੀ।
ਅੱਛਾ।
ਇਹਦੇ ਵਿੱਚ ਲਾਵਾਂਗੇ ਬਾਈ ਕੱਖ ਲਾ ਕੇ, ਨਾਲ ਚਾਹੇ ਬੈਠੋ ਆਨੰਦ ਲਓ ਕੁਦਰਤ ਦਾ, ਨਾਲੇ ਐਕਸਰਸਾਈਜ਼ ਕਰਿਆ ਕਰਾਂਗੇ।
ਹੂੰ ਠੰਡੀ ਹਵਾ, ਐਕਸਰਸਾਈਜ਼ ਕਰਿਆ ਕਰਾਂਗੇ।
ਖੁੱਲਾ ਜਿੰਮ ਲਾਵਾਂਗੇ ਅੰਦਰ ਇਹਦੇ ਵਿੱਚ, ਐਨ ਆਨੰਦ ਹੋ ਜਾਣਾ ਮਹਾਰਾਜ ਦੀ ਕਿਰਪਾ ਨਾਲ, ਬਹੁਤ ਵਧੀਆ ਹੋ ਜਾਣਾ।
ਠੀਕ ਆ, ਠੀਕ ਆ ਬਾਈ। ਇੱਕ ਸਵਾਲ ਜਿਹੜਾ ਸੀਗਾ ਮੈਂ ਕਰਨਾ ਚਾਹੂੰਗਾ, ਚਲੋ ਆਪਾਂ ਉਹ ਰਿਲੇਟਡ ਹਨਾ, ਹੁਣ ਜਿਵੇਂ ਤੁਸੀਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਹਨਾ, ਤੇ ਕਈ ਵਿਦਵਾਨ ਕਹਿਣ ਲੱਗੇ ਸੀਗੇ ਵੀ ਯਾਰ ਬਾਜੀ ਜੰਡ ਤਾਂ ਮੈਂ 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 ਸ਼ੁਰੂ ਕਰਤੀ, ਠੀਕ ਆ, ਵੀ ਐਂ ਕਰਦੇ ਜਿਵੇਂ ਫਤਿਹ ਤੇ ਗੱਲ ਆ ਗਈ ਸੀਗੀ ਵੀ ਛੋਟਾ ਹੁੰਦਾ ਆਹ ਸੋਫੇ ਤੋਂ ਉਧਰ, ਇੱਕ ਥੋੜੀ ਵਾਇਰਲ ਵੀ ਕੀਤੀ ਸੀ ਕਲਿੱਪ ਹਨਾ।
ਹਾਂਜੀ। ਹੂੰ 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 ਹੂੰ
ਇਹ ਕੀ ਲੱਗਦਾ ਬਈ ਜਿਹੜਾ ਕੁਝ ਕੋਈ ਕਰਨ ਜੋਗਾ ਨਹੀਂ ਜਾਂ ਕਿ ਕਰਨ ਨਹੀਂ ਦੇਣਾ ਚਾਹੁੰਦਾ, ਜਾਂ ਕਿੱਥੇ ਇਹ ਗੱਲ ਨਿਬੜਦੀ ਆ?
ਇਹ ਇਹ ਉਹ ਲੋਕ ਨੇ। ਹੁਣ ਅਸੀਂ ਤਾਂ ਬਾਈ ਆਪਾਂ ਤੁਹਾਨੂੰ ਆਪਦੀ ਦੱਸਦੇ ਆ, ਅਸੀਂ ਦੋ ਗਰੀ ਪਾਣੀ ਪੀਤਾ ਇੱਥੇ ਲਾਉਂਦਿਆਂ ਨੇ।
ਹੂੰ ਠੀਕ ਆ।
ਅਸੀਂ ਮੈਂ ਨਹੀਂ ਟਰੈਕਟਰ ਤੋਂ ਉਤਰਿਆ, ਨਾ ਦੂਜੇ ਮੁੰਡੇ ਉਤਰਿਆ।
ਹੂੰ ਹੂੰ
ਫੇਰ ਉਦੋਂ ਬਾਅਦ ਬੈੱਡ ਬਣਾ ਕੇ ਆਪ ਮੈਂ ਲੱਗਿਆ ਨਾਲ, ਦਾੜ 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 ਕਰਕੇ ਅਸੀਂ ਢਾਈ ਤਿੰਨ ਘੰਟਿਆਂ 'ਚ ਉਹ ਮਾਰਿਆ ਲਾ ਕੇ।
ਹੂੰ ਹੂੰ ਡੇਢ ਕਿੱਲਾ ਵਾਂ ਦਾ ਜੇ ਮੰਨ ਕੇ ਚੱਲ ਕੇ ਲਾਤ ਆ,
ਹਾਂ ਹਾਂ, ਨਾਲੇ ਲੱਗੇ ਵੀ ਬਾਈ ਇਹੋ ਜਿਹੇ ਹੋਏ, ਦੇਖ ਲੈ ਕੋਈ ਬੂਟਾ ਡਿੱਗਿਆ। ਹਾਂ, ਸਾਰੇ ਬੂਟੇ ਵਧੀਆ ਲਾਏ ਨੇ।
ਜਮਾਂ ਸਹੀ ਖੜੇ ਆ ਨਾ। ਹੂੰ
ਜੇ ਕੋਈ ਬੂਟਾ ਮਾੜਾ ਸੀ, ਮਾੜਾ ਨਹੀਂ ਲਾਇਆ। ਮਾੜਾ ਬੂਟਾ ਵੀ ਉਹ ਚ ਸਾਂਟੀ ਰੱਖੋ, ਮਾੜਾ ਬੂਟਾ ਨਾ ਲਾਓ, ਤੇ ਸਾਰੇ ਚੰਗੇ ਹੀ ਲਾਓ ਹਨਾ।
ਹੂੰ ਹੂੰ ਠੀਕ ਹੈ। ਤੇ ਬਾਈ ਬਾਜੀ ਜੰਡ ਕੀ ਚਾਹੁੰਦਾ ਗਾ, ਜਿਵੇਂ ਹੁਣ ਆਹ ਨੌਜਵਾਨੀ ਨੂੰ ਬਚਾਉਣ ਨੂੰ ਹੁਣ ਖਾਤਰ ਤੁਸੀਂ ਇਹ ਟ੍ਰੇਨਿੰਗ ਲਵਾ ਰਹੇ ਆ ਹਨਾ, ਚਲੋ ਲੋਕ ਤਾਂ ਆਪਾਂ ਲੋਕਾਂ ਦੀ ਗੱਲ ਛੱਡੋ ਹਨਾ, ਤੁਹਾਡਾ ਕੀ ਮੋਟਿਵ ਆ, ਇਹ ਕਿੱਥੋਂ ਤੱਕ ਤੁਸੀਂ ਪਹੁੰਚਾਉਣਾ ਚਾਹੁੰਦੇ ਆ ਇਹਨਾਂ ਨੂੰ, ਜਾਂ ਜਵਾਨੀ ਨੂੰ ਬਚਾ ਕੇ ਰੱਖਣਾ ਹੀ ਸਿਰਫ ਮਕਸਦ ਆ ਵੀ ਬਸ ਨਸ਼ਿਆਂ ਤੋਂ ਬਚਾਉਣਾ, ਜਾਂ ਗਾਂਹ ਵੀ ਤੁਸੀਂ ਅੱਗੇ ਵੀ ਇਹਨਾਂ ਨੂੰ ਬਚਾਉਣਾ ਕਿਤੇ?
ਬਾਈ ਜੀ ਦੇਖੋ, ਬੰਦੇ ਇੰਨੇ ਕੁ ਦੁਖੀ ਨੇ। ਉਹ ਜਿਹੜਾ ਮੁੰਡਾ ਇੱਥੇ ਇੱਕ ਆਇਆ, ਉਧਰੋਂ ਤਾਂ ਪੈਲੀ ਮਾਂ ਪਿ- ਮਾਮਿਆਂ ਦੇ ਵੀ ਕੋਈ ਜਵਾਕ ਨਹੀਂ, ਕੱਲਾ ਭਾਈ ਆ, ਡੇਢ ਦੋ ਸੌ ਕਿੱਲੇ ਦਾ ਮਾਲਕ ਆ ਉਹ ਕੱਲਾ, ਡੇਢ ਦੋ ਸੌ ਕਿੱਲੇ ਦਾ ਮਾਲਕ ਆ ਮੁੰਡਾ।
ਹੂੰ ਠੀਕ ਹੈ। ਹੂੰ। ਡੇਢ ਦੋ ਸੌ ਕਿੱਲੇ ਦਾ। ਹੂੰ
ਉਹਨਾਂ ਦਾ ਇੱਥੇ ਛੱਡਿਆ ਹੋਇਆ, ਫੈਮਿਲੀ ਸਾਰੀ ਬਾਹਰ ਆ, ਕਲੱਬ ਆ ਉਹਨਾਂ ਦੀ ਬਾਹਰ ਵੀ, ਸਾਰਾ ਕੁਛ ਆ।
ਹੂੰ
ਹੈ ਹੋਰ ਉਹ ਜਵਾਕ ਉਹ ਛੋਟਾ ਜਿਹਾ ਆਉਂਦਾ ਆਦੇ।
ਹੂੰ ਆ ਮੈਂ ਵੇਖ ਰਿਹਾ ਵੀਹ ਵੀਹ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਜਵਾਕ ਆ, ਛੋਟੇ ਵੀ ਨੇ।
ਹਾਂ ਹਾਂ ਹਾਂ, ਬਹੁਤ ਪੰਦਰਾਂ ਛੋਟੇ ਵੀ ਨੇ ਵਿੱਚ। ਗੱਲ ਕੀ ਆ ਬਾਈ, ਆਪਾਂ ਤਾਂ ਸੱਚ ਦਾ ਹੋਕਾ ਦੇਣਾ, ਨਾ ਤਾਂ ਮੈਂ ਕਮੈਂਟ ਪੜ੍ਹੇ ਆ ਕਦੇ, ਨਾ ਮੈਨੂੰ ਲੋੜ ਆ ਪੜ੍ਹਨ ਦੀ।
ਹੂੰ ਠੀਕ ਆ।
ਅਸੀਂ ਤਾਂ ਕਰਕੇ ਖਾਣਾ, ਨਾ ਅਸੀਂ ਕਿਸੇ ਦੇ ਹੱਥਾਂ ਵੱਲ ਝਾਕੀਏ।
ਹੂੰ ਹੂੰ
ਠੀਕ ਆ ਜੀ। ਕਮੈਂਟਾਂ ਵਾਲੇ ਤਾਂ ਕਮੈਂਟਾਂ ਜੋਗੇ ਹੀ ਨੇ, ਇਹ ਤਾਂ ਬਸ ਇੱਕ ਬਸ ਬਸ
ਹੌਂਕਣ ਵਾਲੇ ਆ ਬੈਠ ਕੇ, ਜਿਵੇਂ ਮੂਸੇ ਨੇ ਕਿਹਾ ਸੀ ਵੀ ਬੈਠ ਕੇ ਰਜਾਈਆਂ 'ਚ ਹੌਂਕੀ ਦਾ ਨਹੀਂ ਹੁੰਦਾ, ਪੁੱਤ ਵੱਢਣ ਵਾਲਾ ਜੇ ਹੋਵੇ ਨਾ ਤਾਂ ਭੌਂਕੀ ਦਾ ਨਹੀਂ ਹੁੰਦਾ, ਉਹ ਚੀਜ਼ਾਂ ਇਹ ਵੱਢਣ ਜੋਗੇ ਵੀ ਨਹੀਂ, ਉਹਨੇ ਵੀ ਹੈ ਨਹੀਂ ਕਾਦਾ ਝੂੰ ਕਹਿ ਲਏ।
ਬਸ ਹਾਂ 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 ਭੌਂਕ ਬਸ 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 ਵੱਢ ਵੀ ਨਹੀਂ ਸਕਦੇ, ਓਨੀ ਵੀ ਹੈ ਨਹੀਂ ਔਕਾਤ ਆ, ਜਿਆਦਾ ਮੂਹਰੇ ਆ ਕੇ ਬਈ ਚੂੰ ਕਹਿ ਹੀ ਦੇਣ ਹਨਾ, ਉਹ ਤਾਂ ਹੈ ਹੀ ਨਹੀਂ।
ਹਾਂ ਸਹੀ ਗੱਲ ਆ। ਹੂੰ
ਗੱਲ ਕੀ, ਚੰਗਾ ਬੋਲੋ, ਆਪਣਾ ਤਾਂ ਇਹ ਚੰਗਾ ਬੋਲੋ, ਚੰਗਾ ਕਰੋ, ਚੰਗਾ ਖਾਓ, ਬਸ ਪਾਸ ਆ ਕੰਮ।
ਚੰਗ ਚੰਗਾ ਖਾਓ ਤੇ।
ਆਪਾਂ ਇਹਨਾਂ ਤੋਂ ਬਾਈ ਸਰਟੀਫਿਕੇਟ ਨਹੀਂ ਲੈਣਾ, ਆਪਾਂ ਮਹਾਰਾਜ ਦੀ ਨਾ ਮਾੜਾ ਪੈਸਾ ਆਵੇ, ਨਾ ਮਾੜੀ ਅੱਖ ਨਾਲ ਦੇਖੀਏ, ਨਾ ਮਾੜਾ ਖਾਈਏ।
ਹੂੰ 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 ਹੂੰ
ਆਪੇ ਮਹਾਰਾਜ ਰੰਗ ਭਾਗ ਲਾਏ ਪਏ ਨੇ ਯਾਰ। ਹੈ ਤੁਹਾਡੇ ਵਰਗੇ ਭਰਾ ਮਿਲ ਗਿਆ, ਹਾਂ ਆਹ ਐਫ ਡੀ ਹੋਰ ਕਰਾਤੀ ਹੈ ਜੀ।
ਹੂੰ ਹਾਂ ਐਫੜੀ ਹੋਰ ਹੋ ਗਈ, ਸਹੀ ਗੱਲ ਹੈ ਜੀ।
ਇੰਨੇ ਚੰਗੇ ਲੋਕ ਜੁੜੀ ਜਾਂਦੇ ਆ। ਲਾਓ ਸਫੈਦਾ ਸਾਰੇ, ਜਿਹਦੇ ਕੋਲ ਚਾਰ ਕਿੱਲੇ ਨੇ ਦੋ ਤਾਂ ਲਾਓ,
ਹੂੰ ਸਹੀ ਗੱਲ ਆ।
ਪਾਪੂਲਰ ਲਾ ਲਓ।
ਡੇਢ ਡੇਢ ਸੌ ਫੁੱਟ ਤੇ ਪਾਣੀ ਲੈ ਗਿਆ ਕਿ ਉਹ ਝੋਨਾ ਲਾ ਲਾ ਕੇ, ਠੀਕ ਹੈ, ਝੋਨਾ ਦਾ ਹਰ ਵਕਤ ਪਾਣੀ ਉਹ ਚ ਠੱਲ ਗਿਆ, ਠੱਲਣਾ ਪੈਂਦਾ ਹਰ ਵਕਤ, ਤੇ ਇਹਨੂੰ ਹਫ਼ਤੇ ਚ ਤਾਂ ਦੋ ਦਿਨ ਲਾਉਣਾ ਪਾਣੀ।
ਹੂੰ ਹੂੰ ਚਾਹੇ ਇੱਕ ਦਿਨ ਹੀ ਲਾ ਲਾ, ਕਿੰਨਾ ਬਚ ਗਿਆ ਪਾਣੀ ਆ ਦੇ, ਇੰਨਾ ਹੀ ਇੰਨਾ ਹੀ ਲਾਉਣਾ ਲੈ।
ਹੂੰ ਮੀਂਹ ਤੇ ਪਲ ਜਾਣਾ ਨੇ। ਆ ਵੀ ਵਿਹਲਾ ਪਿਆ ਸੁੱਕ ਗਿਆ, ਐਨੀ ਖਾਲੀ ਆ।
ਮੈਨੂੰ ਵੀ ਤਾਂ ਕਿੱਲੇ 'ਚ ਰਹੀ ਗਈਆਂ ਦੋ ਕਨਾਲਾਂ,
ਹੂੰ ਸਾਰੀਆਂ ਦੋ ਕਨਾਲਾਂ ਰਹਿ ਗਈਆਂ
ਦੋ ਕਨਾਲਾਂ 'ਚ ਪਾਣੀ ਫੇਰਨਾ।
ਬਸ, ਬਾਕੀ ਵਿਹਲਾ ਚ ਜੋ ਮਰਜੀ ਹਲਦੀ ਬੀਜ ਲਓ, ਕਣਕ ਬੀਜ ਲਓ, ਦੋ ਸਾਲ ਤੱਕ ਤਾਂ ਜੋ ਮਰਜੀ ਇਹ ਚ ਖੇਤੀ ਕਰੀ ਚੱਲੋ।
ਹੂੰ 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 ਬਿਲਕੁਲ ਜੀ ਬਿਲਕੁਲ।
ਤੇ ਠੀਕ ਆ ਦੋਸਤੋ, ਵੀਡੀਓ ਤਾਂ ਬਣਾਈ ਸੀ ਆਪਾਂ ਵੀ ਜਿਹੜੇ ਕਹਿੰਦੇ ਸੀਗੇ ਕੁਝ ਕੁ ਵਿਦਵਾਨ ਵਾਲੇ ਹੁੰਦੇ ਆ, ਤੁਸੀਂ ਪੰਜਾਬ ਨੂੰ ਬਰਬਾਦ ਕਰਤਾ, ਕੈਂਸਰ ਲੈ ਫਲਾਨਾ। ਬਾਈ ਜੀ ਪਹਿਲਾਂ ਵੀ ਕਲੋਨ ਸਫੈਦਾ ਲਿਆਂਦਾ ਸੀ, ਸਰਕਾਰ ਸਬਸਿਡੀ ਵੀ ਦਿੰਦੀ ਸੀ, ਪਰ ਲੋਕਾਂ ਨੇ ਪਤਾ ਨਹੀਂ ਕੀ ਚੱਕਰ ਆ, ਆਪਣੇ ਲੋਕ ਪੁੱਠੇ ਪਾਸੇ ਨੂੰ ਜਾਂਦੇ ਆ, ਨਿੱਤ ਪਿੱਟਦੇ ਆ ਵੀ ਪਾਣੀ ਖਤਮ ਹੋ ਗਿਆ ਪੰਜਾਬ ਦਾ, ਫਲਾਨਾ ਹੋ ਗਿਆ।
ਹੂੰ ਹੂੰ
ਫਿਰ ਬਾਈ ਕਿਉਂ ਝੋਨਾ ਲਾਉਂਦੇ ਆ? ਚਿਰਾ ਪੂੰਜੀ ਦੀ ਫਸਲ ਜੇ ਪੰਜਾਬ 'ਚ ਬਿਜਵਾਵਾਂਗੇ ਤਾਂ ਆਪਾਂ ਬਾਈ ਕੰਗਾਲ ਹੋਵਾਂਗੇ, ਪਾਣੀ ਥੱਲੇ ਜਾਊਗਾ।
ਹੂੰ ਹੂੰ ਬਿਲਕੁਲ।
ਇਹਨੂੰ ਲਾ ਲਓ, ਪੈਸੇ ਵੀ ਆਉਣਗੇ, ਐਫ ਡੀ ਤਾਂ ਹੁੰਦੀ ਆ।
ਹੂੰ
ਸਾਲ 'ਚ ਤੁਸੀਂ ਕੀ ਕਰ ਲਓਗੇ ਅੱਸੀ ਹਜ਼ਾਰ ਦੀ ਫਸਲ? ਕੁਛ ਵੀ ਨਹੀਂ ਬਣਦਾ ਅੱਸੀ ਹਜ਼ਾਰ ਦਾ ਬਾਈ, ਹੱਥ ਨੂੰ ਖਾ ਜਾਂਦੇ ਆ ਨਾ ਬਾਈ, ਕੱਖ ਵੀ ਨਹੀਂ ਬਣਦਾ।
ਕੱਖ ਕੱਖ ਵੀ ਨਹੀਂ, ਕੱਖ ਵੀ ਨਹੀਂ।
ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਬਾਈ। ਧੰਨਵਾਦ ਤੁਹਾਡਾ ਵੀ ਸਮਾਂ ਦਿੱਤਾ।
ਹਾਂ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਚੰਗੇ ਕਮੈਂਟ ਕਰਿਆ ਕਰੋ, ਭਰਾ ਬਣ ਕੇ ਚੰਗਾ ਬੀਜੋ।
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਬੋਲਿਆ ਗਿਆ ਉਹ ਬੀਜਤਾ, ਠੀਕ ਆ।
ਹੂੰ
ਜਿਹੜਾ ਹੱਥੀਂ ਕਰਦਾ ਉਹ ਵੀ ਬੀਜਤਾ, ਜਿਹੜਾ ਸੋਚ 'ਚ ਮਾੜਾ ਕਮੈਂਟ ਕਰਦਾ ਉਹ ਵੀ ਬੀਜਤਾ, ਉਹ ਵੱਢਣਾ ਪੈਣਾ, ਠੀਕ ਆ।
ਹੂੰ ਹੂੰ
ਇਹੀ ਬੇਨਤੀ ਆ ਵੀ ਕਿਰਪਾ ਕਰਕੇ ਕਿਸੇ ਨੂੰ ਚੰਗਾ ਕੰਮ ਕਰਨ ਦਿਓ, ਬੇਨਤੀ ਹੱਥ ਬੰਨ੍ਹ ਕੇ।
ਧੰਨਵਾਦ ਜੀ।
ਧੰਨਵਾਦ ਜੀ।